ਮਸਲਾ ਸਾਰਾ ਕੁਰਸੀ ਦਾ ਏ, ਮਸਲਾ ਸਾਰਾ ਸੀਟ ਪ੍ਰਾਪਤੀ ਦਾ ਏ ਤੇ ਮਸਲਾ ਸਾਰਾ ਸੱਤਾ ਪ੍ਰਾਪਤੀ ਦਾ ਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਦੋ ਤਿੰਨ ਅਹਿਮ ਖਬਰਾਂ। ਅਹਿਮ ਖਬਰਾਂ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਰਾਹੁਲ ਗਾਂਧੀ ਦੀ, ਗੱਲਬਾਤ ਕਰਾਂਗੇ ਨਵਜੋਤ ਸਿੰਘ ਸਿੱਧੂ ਹੁਰਾਂ ਦੀ ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਸੱਟਾ ਬਾਜ਼ਾਰ ਦੀ। ਸਭ ਤੋਂ ਪਹਿਲੀ ਖਬਰ ਲੈ ਲੈਂਦੇ ਹਾਂ ਰਾਹੁਲ ਗਾਂਧੀ ਹੁਰਾਂ ਦੀ। ਰਾਹੁਲ ਗਾਂਧੀ ਹੁਰਾਂ ਨੇ ਜਦੋਂ ਪੂਰੇ ਦੇਸ਼ ਭਰ ਦੇ ਵਿੱਚ ਭਾਰਤ ਜੋੜੋ ਨਿਆਏ ਯਾਤਰਾ ਸ਼ੁਰੂ ਕੀਤੀ ਤਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਘੁੰਮਦੇ ਹੋਏ ਨਜ਼ਰ ਆਏ। ਲਗਾਤਾਰ ਪੂਰੀ ਤਨਦੇਹੀ ਦੇ ਨਾਲ ਉਹਨਾਂ ਨੇ ਇਹ ਜਿਹੜੀ ਯਾਤਰਾ ਕੀਤੀ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਵਿਘਨ ਵੀ ਪਾਇਆ ਗਿਆ, ਰੋਕਣ ਦੇ ਯਤਨ ਵੀ ਕੀਤੇ ਗਏ, ਬਹੁਤ ਸਾਰੀਆਂ ਚੀਜ਼ਾਂ ਵੀ ਸਾਹਮਣੇ ਆਈਆਂ, ਪਰ ਰਾਹੁਲ ਗਾਂਧੀ ਚੱਲਦੇ ਗਏ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਸਰਦੀਆਂ ਦੇ ਦਿਨ ਸੀ, ਪੂਰੇ ਸਰੀਰ ਦੇ ਉੱਤੇ ਇੱਕ ਪਤਲੀ ਜਿਹੀ ਟੀ-ਸ਼ਰਟ ਪਾਈ ਹੋਈ ਸੀ ਤੇ ਪੱਤਰਕਾਰ ਸਵਾਲ ਪੁੱਛਦੇ ਸੀ ਕਿ ਤੁਹਾਨੂੰ ਠੰਡ ਨਹੀਂ ਲੱਗਦੀ, ਤੇ ਉਦੋਂ ਕਿਸ ਕਦਰ ਰਾਹੁਲ ਗਾਂਧੀ ਮੁਸਕਰਾ ਕੇ ਜਵਾਬ ਦਿੰਦੇ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਹੁਣ ਜਦੋਂ ਇਲੈਕਸ਼ਨ ਅਨਾਉਂਸ ਹੋਈ ਆ, ਲੋਕ ਸਭਾ ਚੋਣਾਂ 2024 ਅਨਾਉਂਸ ਹੋਈਆਂ ਨੇ, ਤਾਂ ਉਦੋਂ ਤੋਂ ਲਗਾਤਾਰ ਚਰਚਾ ਇਹ ਸੀ, ਬੇਸ਼ੱਕ ਭਾਰਤੀ ਜਨਤਾ ਪਾਰਟੀ ਵੱਲੋਂ ਲਗਾਤਾਰ ਰਾਹੁਲ ਗਾਂਧੀ ਦੇ ਬਾਬਤ ਸ਼ਹਿਜ਼ਾਦੇ ਸ਼ਬਦ ਵਰਤ ਕੇ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਤੇ ਇਧਰੋਂ ਰਾਹੁਲ ਗਾਂਧੀ ਹੁਰੀ ਵੀ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ ਲਗਾਤਾਰ ਟਿੱਪਣੀਆਂ ਕਰ ਰਹੇ ਨੇ। ਪਲਟਵਾਰ ਦੀ ਸਿਆਸਤ ਇੱਕ ਦੂਜੇ ਦੇ ਉੱਤੇ ਭਾਰੂ ਹੈ, ਪਰ ਇੱਕ ਸਿਆਸੀ ਚਾਲ ਜਿਹੜੀ ਰਾਹੁਲ ਗਾਂਧੀ ਹੁਰਾਂ ਵੱਲੋਂ ਔਰ ਪਰਿਵਾਰ ਦੇ ਵੱਲੋਂ ਖੇਡੀ ਗਈ, ਉਹਦੇ ਬਾਬਤ ਗੱਲ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਸਿਆਸਤ ਤਾਂ ਬੇਸਿਕਲੀ ਇਹੀ ਹੈ ਨਾ ਕਿ ਵਿਰੋਧੀ ਕੁਝ ਸੋਚਦੇ ਰਹਿ ਜਾਣ ਪਰ ਤੁਸੀਂ ਕਰ ਕੁਝ ਹੋਰ ਜਾਵੋ। ਇਸੇ ਤਰੀਕੇ ਹੀ ਕਰਕੇ ਰਾਹੁਲ ਗਾਂਧੀ ਕੀ ਕੀਤਾ ਜੀ ਕਿ ਲਗਾਤਾਰ ਅਮੇਠੀ ਤੋਂ ਗੱਲਬਾਤ ਚੱਲ ਰਹੀ ਸੀ ਕਿ ਰਾਹੁਲ ਗਾਂਧੀ ਅਮੇਠੀ ਤੋਂ ਇਲੈਕਸ਼ਨ ਲੜਨਗੇ। ਅਮੇਠੀ ਤੋਂ Congress ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸੀ, ਜਿੰਨੇ ਵੀ ਵਰਕਰ ਸੀ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਸੀ। ਰਾਹੁਲ ਗਾਂਧੀ ਦੇ ਨਾਮ ਦੇ ਉੱਤੇ ਪੋਸਟਰ ਲੱਗੇ ਹੋਏ ਸੀ, ਬੈਨਰ ਲੱਗੇ ਹੋਏ ਸੀ, ਡੰਡੇ ਝੰਡੇ ਚੁੱਕ ਕੇ ਹਰ ਤਰੀਕੇ ਦਾ ਜਿਹੜਾ ਹੈਗਾ, ਚਾਹੇ ਉਹ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਚੋਣ ਪ੍ਰਚਾਰ ਲਗਾਤਾਰ ਭਖਿਆ ਹੋਇਆ ਸੀ। ਪਰ ਜਦੋਂ ਇਸ ਭਖੇ ਹੋਏ ਚੋਣ ਪ੍ਰਚਾਰ ਦੇ ਦੌਰਾਨ ਸਟੇਜਾਂ ਸਜੀਆਂ ਹੋਈਆਂ ਸੀ, ਵਰਕਰ ਇੰਤਜ਼ਾਰ ਕਰ ਰਹੇ ਸੀ, ਹੱਥਾਂ ਦੇ ਵਿੱਚ ਫੁੱਲਾਂ ਦੇ ਗੁਲਦਸਤੇ ਸੀ, ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਸੀ ਕਿ ਜਿਵੇਂ ਹੀ ਐਂਟਰੀ ਕਰਨਗੇ ਫੁੱਲਾਂ ਦੇ ਨਾਲ ਜਿਹੜੀ ਹੈਗੀ ਵਰਖਾ ਕੀਤੀ ਜਾਵੇਗੀ। ਪਤਾ ਇਹ ਲੱਗਾ ਕਿ ਰਾਹੁਲ ਗਾਂਧੀ ਰਾਏਬਰੇਲੀ ਤੋਂ ਆਪਣੇ ਕਾਗਜ਼ ਭਰਨ ਦੇ ਲਈ ਸਵੇਰੇ 7:30 ਵਜੇ ਪਹੁੰਚ ਗਏ। ਹੈ ਨਾ ਸਿਆਸੀ ਚਾਲ ਕਿ ਵਿਰੋਧੀ ਕੁਝ ਵੀ ਸੋਚਦੇ ਰਹਿ ਗਏ ਤੇ ਤੁਸੀਂ ਮਾਤ ਇਸ ਤਰੀਕੇ ਦੇ ਨਾਲ ਪਾ ਗਏ। ਹੁਣ ਜੇਕਰ ਅਮੇਠੀ ਸੀਟ ਦੀ ਗੱਲ ਕਰੀਏ ਜਾਂ ਫਿਰ ਅਸੀਂ ਗੱਲ ਕਰ ਲਈਏ ਰਾਏਬਰੇਲੀ ਸੀਟ ਦੀ ਗੱਲ ਕਰ ਲਈਏ, ਤਾਂ ਦੋਨੋਂ ਹੀ ਸੀਟਾਂ ਗਾਂਧੀ ਪਰਿਵਾਰ ਦੀਆਂ ਸੀਟਾਂ ਮੰਨੀਆਂ ਜਾਂਦੀਆਂ ਨੇ। ਅਮੇਠੀ ਸੀਟ ਤੋਂ 1700 ਵੋਟਾਂ ਦੇ ਫਰਕ ਦੇ ਨਾਲ ਪਿਛਲੀ ਇਲੈਕਸ਼ਨ ਦੇ ਵਿੱਚ ਸੋਨੀਆ ਗਾਂਧੀ ਜਿੱਤੇ ਸੀ ਤੇ ਇਸ ਦੇ ਨਾਲ ਹੀ ਇਸ ਸੀਟ ਤੋਂ ਰਾਹੁਲ ਗਾਂਧੀ ਦਾ ਪਰਿਵਾਰ 16 ਵਾਰ ਜਿੱਤ ਚੁੱਕਿਆ ਹੈ। ਤੇ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਕਿ ਹੁਣ ਜਦੋਂ ਅਮੇਠੀ ਦੀ ਸੀਟ ਜਿਹੜੀ ਹੈਗੀ ਖਾਲੀ ਹੋ ਗਈ ਆ, ਤੇ ਇੱਥੇ ਆਖਿਰਕਾਰ ਲੜੇਗਾ ਕੌਣ? ਦੱਸ ਦਿੰਦੇ ਆ ਜੀ, ਉਹ ਵੀ ਕਿਸ਼ੋਰੀ ਲਾਲ ਸ਼ਰਮਾ। ਕੌਣ ਹੈ ਕਿਸ਼ੋਰੀ ਲਾਲ ਸ਼ਰਮਾ? ਕਿਸ਼ੋਰੀ ਲਾਲ ਸ਼ਰਮਾ ਗਾਂਧੀ ਪਰਿਵਾਰ ਦੇ ਉਹਨਾਂ ਨਜ਼ਦੀਕੀਆਂ ਦੇ ਵਿੱਚੋਂ ਆ ਜਿਨ੍ਹਾਂ ਦਾ ਲੁਧਿਆਣਾ ਦੇ ਨਾਲ ਕਨੈਕਸ਼ਨ ਆ। ਲੁਧਿਆਣਾ ਦੇ ਵਿੱਚ ਕਿਸ਼ੋਰੀ ਲਾਲ ਸ਼ਰਮਾ ਦਾ ਆਪਣਾ ਪਰਿਵਾਰ ਰਹਿੰਦਾ ਹੈ, ਉੱਥੇ ਉਹਨਾਂ ਦਾ ਬਿਜ਼ਨਸ ਵੀ ਆ ਤੇ ਪਰਿਵਾਰ ਦੇ ਕੋਲ ਲਗਾਤਾਰ ਆਉਂਦੇ ਜਾਂਦੇ ਵੀ ਰਹਿੰਦੇ ਨੇ ਕਿਸ਼ੋਰੀ ਲਾਲ ਸ਼ਰਮਾ। ਤੇ ਹੁਣ ਗਾਂਧੀ ਪਰਿਵਾਰ ਨੇ ਭਰੋਸਾ ਜਤਾਇਆ ਹੈ ਕਿਸ਼ੋਰੀ ਲਾਲ ਸ਼ਰਮਾ ਦੇ ਉੱਤੇ ਤੇ ਇੱਥੇ ਅਮੇਠੀ ਤੋਂ ਹੁਣ ਕਿਸ਼ੋਰੀ ਲਾਲ ਸ਼ਰਮਾ ਜਿਹੜਾ ਇਲੈਕਸ਼ਨ ਲੜਨਗੇ, ਉਹਨਾਂ ਦੇ ਪੇਪਰ ਭਰੇ ਜਾ ਰਹੇ ਨੇ। ਤੇ ਰਾਹੁਲ ਗਾਂਧੀ ਦੇ ਬਾਬਤ ਮੈਂ ਤੁਹਾਨੂੰ ਦੱਸ ਦਿੱਤਾ ਕਿ ਸਵੇਰੇ ਹੀ ਉਹਨਾਂ ਨੇ ਜਾ ਕੇ ਆਪਣੇ ਪੇਪਰ ਜਿਹੜੇ ਨੇ ਭਰ ਦਿੱਤੇ ਨੇ। ਰਾਏਬਰੇਲੀ ਤੋਂ ਗੱਲ ਕਰੀਏ ਤਾਂ ਇੰਦਰਾ ਗਾਂਧੀ, ਉਹਨਾਂ ਦੇ ਪਤੀ ਫਿਰੋਜ਼ ਗਾਂਧੀ, ਜਵਾਹਰ ਲਾਲ ਨਹਿਰੂ ਦੇ ਪੋਤੇ ਅਰੁਣ ਨਹਿਰੂ ਅਤੇ ਉਹਨਾਂ ਦੇ ਭਾਬੀ ਸ਼ੀਲਾ ਕੌਲ ਇੱਥੋਂ ਐਮਪੀ ਰਹਿ ਚੁੱਕੇ ਨੇ। ਹੁਣ ਆਖਿਰਕਾਰ ਅਮੇਠੀ ਤੋਂ ਸਿੱਧਾ ਰਾਏਬਰੇਲੀ ਕਿਉਂ ਪਹੁੰਚੇ ਨੇ ਰਾਹੁਲ ਗਾਂਧੀ? ਚਰਚਾ ਇਹ ਹੈ ਲੋਕਾਂ ਦੇ ਵਿੱਚ ਕਿ ਅਮੇਠੀ ਤੋਂ ਇੱਥੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ, ਖਾਸ ਤੌਰ ਤੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇੜਲਿਆਂ ਦੇ ਵਿੱਚੋਂ ਗਿਣੇ ਜਾਂਦੇ ਨੇ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਨੂੰ ਇਸ ਸੀਟ ਦੇ ਉੱਤੋਂ ਹਰਾ ਦਿੱਤਾ। ਮੈਡਮ ਜੀ ਬਹੁਤ ਸਾਰੇ ਸੀਰੀਅਲ ਦੇ ਵਿੱਚ ਵੀ ਜਿਹੜੇ ਨਜ਼ਰ ਆਏ ਨੇ ਤੇ ਇਸ ਵਾਰ ਵੀ ਕਿਤੇ ਦੁਬਾਰਾ ਇਸ ਸੀਟ ਦੇ ਉੱਤੋਂ ਹਾਰ ਨਾ ਹੋ ਜਾਵੇ। ਸਿਮ੍ਰਿਤੀ ਇਰਾਨੀ ਦੀ ਮੈਂ ਗੱਲ ਕਰ ਰਹੀ ਹਾਂ ਕਿ ਇਸ ਵਾਰ ਵੀ ਕਿਤੇ ਰਾਹੁਲ ਗਾਂਧੀ ਹਾਰ ਨਾ ਜਾਣ। ਰਾਏਬਰੇਲੀ ਤੋਂ ਲੱਗਦਾ ਸੀ ਕਿ ਜ਼ਿਆਦਾ ਮਜ਼ਬੂਤੀ ਹੈ ਤੇ ਉਹਨਾਂ ਨੇ ਜਾ ਕੇ ਉੱਥੋਂ ਆਪਣੇ ਕਾਗਜ਼ ਭਰ ਦਿੱਤੇ ਨੇ। ਹੁਣ ਗੱਲ ਕਰਦੇ ਹਾਂ ਜੀ Congress ਪਾਰਟੀ ਦੀ ਹੀ। ਇਹ ਅਸੀਂ ਗੱਲ ਕਰ ਲਈਏ ਦੇਸ਼ ਪੱਧਰ ਦੀ ਸਿਆਸਤ ਦੀ, ਕਿਉਂ ਨਾ ਪੰਜਾਬ ਵੱਲ ਨੂੰ ਵੀ ਆ ਜਾਈਏ, ਆਪਣਾ ਸੂਬਾ ਹੈ। ਤੇ ਜੇਕਰ punjab ਦੀ ਗੱਲ ਨਾ ਕਰੀਏ ਤਾਂ ਫਿਰ ਲੱਗਦਾ ਹੈ ਕਿ ਪ੍ਰੋਗਰਾਮ ਤਾਂ ਅਧੂਰਾ ਜਿਹਾ ਹੀ ਰਹਿ ਗਿਆ। ਗੱਲਬਾਤ ਕਰਦੇ ਹਾਂ ਜੀ ਨਵਜੋਤ ਸਿੰਘ ਸਿੱਧੂ ਹੋਰਾਂ ਦੀ, ਸਟਾਰ ਪ੍ਰਚਾਰਕ। ਜਦੋਂ ਲੋਕ ਸਭਾ ਚੋਣਾਂ 2024 ਦਾ ਹਾਲੇ ਜਿਹੜੀਆਂ ਡੇਟਸ ਨੇ ਉਹ ਵੀ ਅਨਾਉਂਸ ਨਹੀਂ ਸੀ ਹੋਈਆਂ, ਉਦੋਂ ਤੋਂ ਲਗਾਤਾਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਸੀ।
ਦੋ ਤਿੰਨ ਜਗ੍ਹਾ ਤੇ ਜਾ ਕੇ ਵੱਡੇ ਰੂਪ ਦੇ ਵਿੱਚ ਰੈਲੀਆਂ ਵੀ ਕੀਤੀਆਂ ਤੇ ਜਦੋਂ ਰੈਲੀਆਂ ਕੀਤੀਆਂ ਤਾਂ ਆਪਣੀ ਹੀ ਪਾਰਟੀ ਦੇ ਆਗੂ, ਚਾਹੇ ਉਹਨਾਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਚਾਹੇ ਪ੍ਰਤਾਪ ਸਿੰਘ ਬਾਜਵਾ ਸੀ ਜਾਂ ਫਿਰ ਜਿਹੜੇ ਹੋਰ ਆਗੂ ਸੀ, ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਤਾਂ ਅਲੱਗ ਸਿਆਸੀ ਅਖਾੜੇ ਲਗਾ ਰਹੇ ਨੇ। ਵਿਰੋਧ ਹੋਣਾ ਸ਼ੁਰੂ ਹੋ ਗਿਆ। ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹਨਾਂ ਦੇ ਦੋ ਸਾਥੀਆਂ ਨੂੰ ਜਿਹੜਾ ਹੈਗਾ ਬਾਹਰ ਦਾ ਰਸਤਾ ਦਿਖਾ ਦਿੱਤਾ, ਜਿਨ੍ਹਾਂ ਦੇ ਵਿੱਚ ਇੱਕ ਨਾਮ ਸੀ ਪਿਰਮਲ ਸਿੰਘ ਖਾਲਸਾ ਤੇ ਨਾਲ ਦੀ ਨਾਲ ਗੱਲ ਕਰੀਏ ਹੋਰ ਜਿਹੜੇ ਹੈਗੇ ਨੇ ਇਹਨਾਂ ਦੇ ਸਾਥੀ ਸੀ, ਉਹਨਾਂ ਨੂੰ ਜਿਹੜਾ ਹੈਗਾ ਜਦੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਤਾਂ ਜਿਨ੍ਹਾਂ ਦੇ ਵਿੱਚ ਸੁਰਜੀਤ ਸਿੰਘ ਧੀਮਾਨ ਦਾ ਵੀ ਨਾਮ ਜਿਹੜਾ ਹੈਗਾ ਲੈਣਾ ਬਣਦਾ ਹੈ, ਮਹੇਸ਼ਇੰਦਰ ਸਿੰਘ ਨਿਹਾਲਵਾਲਾ ਦਾ ਵੀ ਜਿਹੜਾ ਹੈਗਾ ਨਾਮ ਲੈਣਾ ਬਣਦਾ ਹੈ। ਇਹਨਾਂ ਨੂੰ ਜਦੋਂ ਬਾਹਰ ਦਾ ਰਸਤਾ ਦਿਖਾਇਆ ਤਾਂ ਨਵਜੋਤ ਸਿੰਘ ਸਿੱਧੂ ਵੀ ਨਾਰਾਜ਼ ਹੋ ਗਏ। ਉਹਨਾਂ ਨੇ ਨਾਰਾਜ਼ ਹੋਣ ਤੋਂ ਬਾਅਦ ਚੁੱਪੀ ਧਾਰ ਲਈ। ਜਿਹੜੀਆਂ ਰੈਲੀਆਂ ਲਗਾਤਾਰ ਪਹਿਲਾਂ ਕਰਵਾ ਰਹੇ ਸੀ, ਉਹਨਾਂ ਨੂੰ ਕਰਵਾਉਣਾ ਬੰਦ ਕਰ ਦਿੱਤਾ। ਜਾ ਕੇ ਆਈਪੀਐਲ ਦੇ ਵਿੱਚ ਜਿਹੜੇ ਕਮੈਂਟਰੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਤਰੀਕੇ ਦੇ ਨਾਲ ਬਿਲਕੁਲ ਚੁੱਪਚਾਪ ਹੋ ਗਏ, ਜਿਸ ਤਰੀਕੇ ਦੇ ਨਾਲ ਇਸ ਵੇਲੇ ਚੁੱਪ ਨੇ। ਇਧਰੋਂ ਗੱਲ ਕਰ ਲਾਂ ਢੀਂਡਸਾ ਗਰੁੱਪ ਦੀ। ਜਦੋਂ ਤੋਂ ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਨਹੀਂ ਦਿੱਤੀ ਗਈ ਤਾਂ ਉਦੋਂ ਤੋਂ ਢੀਂਡਸਾ ਗਰੁੱਪ, ਖਾਸ ਤੌਰ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਰਾਜਨੀਤੀ ਦਾ ਇੱਕ ਲੰਬਾ ਵੱਡਾ ਤਜਰਬਾ ਏ, ਉਹ ਚੁੱਪ ਨੇ। ਉਹਨਾਂ ਨੇ ਵੀ ਚੁੱਪੀ ਧਾਰੀ ਹੋਈ ਹੈ ਤੇ ਇਧਰੋਂ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਚੁੱਪੀ ਧਾਰੀ ਹੋਈ ਹੈ। ਹੁਣ ਗੱਲ ਕਰ ਲੈਂਦੇ ਹਾਂ ਜੀ ਕੁਲਜੀਤ ਸਿੰਘ ਨਾਗਰਾ, ਅੰਮ੍ਰਿਤਸਰ ਤੋਂ ਪਾਰਟੀ ਦੇ ਕੈਂਡੀਡੇਟ ਨੇ, ਇਲੈਕਸ਼ਨ ਲੜ ਰਹੇ ਨੇ। ਕੁਲਜੀਤ ਸਿੰਘ ਨਾਗਰਾ, ਸੌਰੀ ਮਾਫ ਕਰਨਾ, ਕੁਲਜੀਤ ਸਿੰਘ ਔਜਲਾ, ਕੁਲਜੀਤ ਸਿੰਘ ਔਜਲਾ ਦੇ ਚੋਣ ਪ੍ਰਚਾਰ ਮੁਹਿੰਮ ਦੇ ਵਿੱਚ ਪਹੁੰਚੇ ਪ੍ਰਤਾਪ ਸਿੰਘ ਬਾਜਵਾ। ਵਧੀਆ ਤਰੀਕੇ ਨਾਲ ਚੋਣ ਪ੍ਰਚਾਰ ਕਰ ਰਹੇ ਸੀ, ਸਾਰੇ ਵਰਕਰ ਕਰ ਰਹੇ ਸੀ, ਪਰ ਅਚਾਨਕ ਕੀ ਹੁੰਦਾ ਹੈ? ਅਚਾਨਕ ਹੁੰਦਾ ਇਹ ਹੈ ਹਜ਼ੂਰ ਕਿ ਪੱਤਰਕਾਰ ਸਵਾਲ ਪੁੱਛ ਲੈਂਦੇ ਨੇ। ਕਿਹਦੇ ਬਾਬਤ ਪੁੱਛਦੇ ਨੇ? ਬਿਲਕੁਲ ਠੀਕ ਸਮਝਿਆ ਤੁਸੀਂ, ਪੁੱਛਦੇ ਨੇ ਸਵਾਲ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਬਾਰੇ, ਜਿਹੜੇ ਕਿ ਉਥੋਂ ਮੈਂਬਰ, ਮਾਫ ਕਰਨਾ, ਜਿਹੜੇ ਕਿ ਉਥੋਂ ਐਮਐਲਏ ਰਹਿ ਚੁੱਕੇ ਨੇ ਤੇ ਲੋਕਾਂ ਦੇ ਵਿੱਚ ਇੱਕ ਜਿਹੜਾ ਹੈਗਾ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਜਿਹੜਾ ਹੈਗਾ ਪਿਆਰ ਕਰਦੇ ਨੇ ਲੋਕ। ਬੇਸ਼ੱਕ ਜਿਹੜੀਆਂ ਹੁਣ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉਦੋਂ ਜਦੋਂ ਮਜੀਠੀਆ, ਬਿਕਰਮਜੀਤ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ ਜਦੋਂ ਦੋਨੋਂ ਇੱਕ ਦੂਜੇ ਦੇ ਆਹਮੋ ਸਾਹਮਣੇ ਸੀ, ਦੋਨੋਂ ਹਾਰ ਗਏ ਸੀ ਤੇ ਇੱਥੋਂ ਇਲੈਕਸ਼ਨ ਜਿੱਤ ਗਏ ਸੀ ਆਮ ਆਦਮੀ ਪਾਰਟੀ ਦੇ ਬੀਬੀ ਜੀ। ਉਹਨਾਂ ਦੇ ਬਾਬਤ ਪੱਤਰਕਾਰਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਸਵਾਲ ਕਰ ਲਿਆ ਕਿ ਕਦੋਂ ਆ ਰਹੇ ਨੇ ਨਵਜੋਤ ਸਿੰਘ ਸਿੱਧੂ ਪ੍ਰਚਾਰ ਦੇ ਲਈ? ਬਾਜਵਾ ਸਾਹਿਬ ਕਹਿੰਦੇ ਕਿ ਗੱਲ ਹੀ ਕੋਈ ਨਹੀਂ, ਆਉਂਦੇ 3 ਕੁ ਦਿਨਾਂ ਦੇ ਵਿੱਚ ਜਿਹੜਾ ਹੈਗਾ ਨਵਜੋਤ ਸਿੰਘ ਸਿੱਧੂ ਨੇ ਚੋਣ ਪ੍ਰਚਾਰ ਦੇ ਲਈ ਆ ਜਾਣਾ ਹੈ।
ਹੁਣ ਜਦੋਂ ਇਹ ਗੱਲ ਹੋ ਗਈ ਕਿ ਚੋਣ ਪ੍ਰਚਾਰ ਦੇ ਲਈ ਉਹਨਾਂ ਨੇ ਆ ਜਾਣਾ ਹੈ, ਤੇ ਚਰਚਾ ਇਹ ਚੱਲ ਪਈ ਕਿ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਦੇ ਲਈ ਆ ਜਾਣਗੇ। 7-8 ਸੀਟਾਂ ਦੇ ਵਿੱਚ ਆਪਣੀ IPL ਦੀ ਜਿਹੜੀ ਕਮੈਂਟਰੀ ਕਰ ਰਹੇ ਨੇ, ਉਸ ਕਮੈਂਟਰੀ ਦੇ ਵਿੱਚੋਂ ਸਮਾਂ ਕੱਢ ਕੇ ਜੇਕਰ 7-8 ਹਲਕਿਆਂ ਨੂੰ ਵੀ ਦੇ ਦਿੰਦੇ ਨੇ, ਤਾਂ ਘੱਟੋ ਘੱਟ ਜਿਹੜੀਆਂ 7 ਤੋਂ 8 ਜਿਹੜੀਆਂ ਸੀਟਾਂ ਨੇ, ਲੋਕਾਂ ਦੇ ਵਿੱਚ ਚਰਚਾ ਚੱਲ ਪਈ ਕਿ Congress ਪਾਰਟੀ ਨੇ ਲੈ ਜਾਣੀਆਂ ਨੇ। ਇੱਕ ਦੋ ਨਿੱਜੀ ਟੀਵੀ ਚੈਨਲਸ ਨੇ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਸਾਥੀਆਂ ਦੇ ਨਾਲ ਜਿਹੜੀ ਹੈਗੀ ਗੱਲਬਾਤ ਕੀਤੀ, ਜਿਨ੍ਹਾਂ ਦੇ ਵਿੱਚ ਇੱਕ ਨਾਮ ਸੀਗਾ ਪਿਰਮਲ ਸਿੰਘ ਖਾਲਸਾ ਤੇ ਇੱਕ ਦੋ ਉਹਨਾਂ ਦੇ ਹੋਰ ਜਿਹੜੇ ਸਾਥੀ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਸੁਰਜੀਤ ਸਿੰਘ ਧੀਮਾਨ ਦੇ ਨਾਲ ਗੱਲਬਾਤ ਕੀਤੀ, ਤਾਂ ਸੁਰਜੀਤ ਸਿੰਘ ਧੀਮਾਨ ਕਹਿੰਦੇ ਬਿਲਕੁਲ ਵੀ ਨਹੀਂ, ਉਹ ਤਾਂ ਆ ਨਹੀਂ ਰਹੇ ਚੋਣ ਪ੍ਰਚਾਰ ਦੇ ਲਈ। ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਆ ਰਹੇ ਨੇ, ਸੁਰਜੀਤ ਸਿੰਘ ਧੀਮਾਨ ਕਹਿ ਰਹੇ ਨੇ ਕਿ ਨਹੀਂ ਆ ਰਹੇ। ਤਾਂ ਹੁਣ ਦੇਖਿਆ ਕਿਵੇਂ ਜਾਵੇ, ਇਸ ਖਬਰ ਦੀ ਤਹਿ ਦੇ ਵਿੱਚ ਜਾਈਏ ਕਿਵੇਂ? ਤਾਂ ਮੈਨੂੰ ਜੋ ਲੱਗਦਾ ਹੈ, ਜੋ ਮੈਂ ਟਿੱਪਣੀ ਇਸ ਖਬਰ ਦੇ ਬਾਬਤ ਜਾਵਾਂ, ਇਸ ਦੇ ਨਿਚੋੜ ਦੇ ਬਾਬਤ ਜਾਈਏ, ਤਾਂ ਨਵਜੋਤ ਸਿੰਘ ਸਿੱਧੂ ਜਿਨ੍ਹਾਂ ਦੇ ਤਿੰਨ ਚਾਰ ਸਾਥੀਆਂ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ, ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਹੋਰਾਂ ਵੱਲੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਕਿ ਉਹ ਅਨੁਸ਼ਾਸਨ ਨੂੰ ਭੰਗ ਕਰ ਰਹੇ ਨੇ। ਜੇਕਰ ਹੁਣ ਹਾਈ ਕਮਾਂਡ ਕਹਿ ਦਿੰਦੀ ਹੈ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਜਾਓ ਜਾ ਕੇ ਚੋਣ ਪ੍ਰਚਾਰ ਕਰੋ, ਜੇਕਰ ਉਹਨਾਂ ਦੇ ਕਹਿਣ ਦੇ ਉੱਤੇ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਕਰਦੇ ਨੇ, ਤਾਂ ਸਿੱਧੇ ਤੌਰ ਤੇ ਉਹ ਲੋਕ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਨਾਲ ਜਾ ਕੇ ਖੜੇ ਹੋਏ, ਜਿਨ੍ਹਾਂ ਨੇ 10-10 ਹਜ਼ਾਰ ਦਾ ਇਕੱਠ ਕੀਤਾ, ਜਦੋਂ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿਹਾ ਕਿ ਜਦੋਂ ਮੈਂ ਰੈਲੀ ਕਰਦਾ ਏ 10-10 ਹਜ਼ਾਰ ਲੋਕਾਂ ਦਾ ਇਕੱਠ ਹੁੰਦਾ ਏ, ਤੁਹਾਡੀਆਂ ਰੈਲੀਆਂ ਹੁੰਦੀਆਂ ਨੇ, ਤੁਸੀਂ ਇੰਨਾ ਇਕੱਠ ਕਰਕੇ ਦਿਖਾ ਦਿਓ। ਤੁਸੀਂ ਅਲੱਗ ਸਿਆਸੀ ਅਖਾੜਿਆਂ ਦੀ ਗੱਲ ਕਰਦੇ ਆ, ਤੁਸੀਂ ਕੋਈ ਅਖਾੜਾ ਸਜਾ ਕੇ ਤਾਂ ਦੱਸੋ। ਤੇ ਹੁਣ ਜੇਕਰ ਉਹ ਹਾਈ ਕਮਾਂਡ ਦੇ ਕਹਿਣ ਦੇ ਉੱਤੇ ਚਲੇ ਜਾਂਦੇ ਨੇ ਚੋਣ ਪ੍ਰਚਾਰ ਦੇ ਵਿੱਚ, ਤੇ ਉਹਨਾਂ ਦੇ ਨਾਲ ਧੋਖਾ ਹੋਵੇਗਾ। ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਜਵਾਬ ਦਿੱਤਾ ਹੋਣਾ ਜਾਂ ਦੇ ਦੇਣਾ ਹੈ, ਕਿਉਂਕਿ ਜੇਕਰ ਉਹਨਾਂ ਨੇ ਚੋਣ ਪ੍ਰਚਾਰ ਕਰਨਾ ਹੀ ਹੁੰਦਾ ਤਾਂ ਉਹ IPL ਦੀ ਕਮੈਂਟਰੀ ਦੇ ਲਈ ਨਾ ਜਾਂਦੇ। ਜੇਕਰ ਚੋਣ ਪ੍ਰਚਾਰ ਦੇ ਲਈ ਨਵਜੋਤ ਸਿੰਘ ਸਿੱਧੂ ਆਣਗੇ ਤਾਂ ਦੋ ਤਿੰਨ ਸ਼ਰਤਾਂ ਜ਼ਰੂਰ ਰੱਖਣਗੇ, ਜਿਨ੍ਹਾਂ ਦੇ ਵਿੱਚ ਇੱਕ ਵੱਡੀ ਸ਼ਰਤ ਇਹ ਵੀ ਹੋ ਸਕਦੀ ਆ ਕਿ ਜਿਹੜੇ ਸਾਥੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ, ਉਹਨਾਂ ਨੂੰ ਪੂਰੇ ਮਾਨ ਸਨਮਾਨ ਦੇ ਨਾਲ ਉਹਨਾਂ ਦੀ ਜਿਹੜੀ ਬਹਾਲੀ ਕੀਤੀ ਜਾਵੇ ਪਾਰਟੀ ਦੇ ਵਿੱਚ, ਉਹਨਾਂ ਨੂੰ ਬਣਦਾ ਉਹਨਾਂ ਦਾ ਮਾਨ ਸਨਮਾਨ ਦਿੱਤਾ ਜਾਵੇ। ਇਹ ਮਾਨ ਸਨਮਾਨ ਅਜਿਹਾ ਵੀ ਨਹੀਂ ਹੈ ਕਿ ਖਾਲੀ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂ ਫਿਰ ਇੱਥੋਂ ਦੇ ਲੋਕਲ ਲੀਡਰਸ਼ਿਪ ਜਿਹੜੀ ਕਰ ਦੇਵੇ। ਹੋ ਸਕਦਾ ਇਹ ਵੀ ਹੈ ਕਿ ਉਹ ਚਾਹੁੰਦੇ ਹੋਣ ਕਿ ਇੱਥੋਂ ਦੀ ਜਿਹੜੀ ਲੋਕਲ ਲੀਡਰਸ਼ਿਪ ਆ, ਚਾਹੇ ਉਹਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਜਾਂ ਫਿਰ ਮੈਂ ਗੱਲ ਕਰ ਲਾਂ ਕਿ ਦਵਿੰਦਰ ਜਾਦਵ ਜਿਹੜੇ ਕਿ ਪੰਜਾਬ ਇੰਚਾਰਜ ਲਗਾਏ ਗਏ ਨੇ ਉਹ ਹੋਣ, ਕਿ ਉਹ ਇਹਨਾਂ ਦੇ ਘਰ ਪਹੁੰਚਣ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਕੋਲ ਤੇ ਉਹਨਾਂ ਨੂੰ ਪਿਆਰ ਦੇ ਨਾਲ ਜਿਹੜਾ ਹੈਗਾ ਮਨਾ ਲੈਣ।
ਪਰ ਮੈਨੂੰ ਇਹ ਲੱਗਦਾ, ਜਿਸ ਤਰੀਕੇ ਦੀ ਹੁਣ ਤੱਕ ਦੀ ਅਸੀਂ ਦੇਖ ਲਈਏ ਨਵਜੋਤ ਸਿੰਘ ਸਿੱਧੂ ਹੁਰਾਂ ਦੀ ਇੱਕ ਜਿਹੜਾ ਅੜੀਅਲ ਸੁਭਾਅ ਹੈ, ਜਾਂ ਫਿਰ ਜਿੱਥੇ ਖੜ੍ਹ ਗਏ ਖੜ੍ਹ ਗਏ, ਜਿੱਥੇ ਜੋ ਸਟੈਂਡ ਲੈ ਲਿਆ ਲੈ ਲਿਆ, ਜੇਕਰ ਉਹਦੇ ਚੱਲਦੇ ਹੋਏ ਨਵਜੋਤ ਸਿੰਘ ਸਿੱਧੂ ਇਸੇ ਤਰੀਕੇ ਅੜੇ ਰਹੇ ਤਾਂ ਉਹ ਇਹ ਗੱਲ ਕਹਿਣਗੇ ਕਿ ਉਹਨਾਂ ਦੇ ਜਿਹੜੇ ਸਾਥੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਹੈ, ਉਹਨਾਂ ਨੂੰ ਜਿਹੜੀ ਉਹਨਾਂ ਦੀ ਬਹਾਲੀ ਕਰਵਾਈ ਜਾਵੇ ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਦੇ ਰਾਹੀਂ। ਜੇਕਰ ਨਹੀਂ ਤਾਂ ਘੱਟੋ ਘੱਟ ਉਹਨਾਂ ਦੀ ਫੋਨ ਤੇ ਜਿਹੜੀ ਹੈਗੀ ਜਿਹੜੀ ਲੋਕਲ ਲੀਡਰਸ਼ਿਪ ਆ, punjab ਲੀਡਰਸ਼ਿਪ ਆ, ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਵਾਵੇ। ਸੁਭਾਵਿਕ ਹੈ ਕਿ ਸਟਾਰ ਪ੍ਰਚਾਰਕਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਕਿਉਂਕਿ ਹੁਣ ਆਪ ਲੁਧਿਆਣਾ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ, ਉਹ ਵੀ ਚੰਗੇ ਬੁਲਾਰੇ ਨੇ। ਤੇ ਸਟਾਰ ਪ੍ਰਚਾਰਕਾਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਹੁਣ Congress ਪਾਰਟੀ ਦੇ ਕੋਲ ਆਖਿਰਕਾਰ ਸਟਾਰ ਪ੍ਰਚਾਰਕ ਹੈ ਕੌਣ? ਕੀ Congress ਪਾਰਟੀ ਨੂੰ ਨਵਜੋਤ ਸਿੰਘ ਸਿੱਧੂ ਹੁਰਾਂ ਦਾ ਬਾਹਰ ਰਹਿਣ ਦਾ ਕੁਝ ਖਮਿਆਜਾ ਭੁਗਤਣਾ ਪੈ ਸਕਦਾ? ਭਵਿੱਖ ਦੇ ਗਰਭ ਦੇ ਵਿੱਚ ਨਹੀਂ ਸਵਾਲ, ਪਰ ਜੇਕਰ ਕੰਪੈਰੀਜ਼ਨ ਦੀ ਗੱਲ ਕਰੀਏ ਹੁਣ ਲੋਕ ਸਭਾ ਚੋਣਾਂ 2024 ਦੇ ਲਈ, ਤਾਂ ਸਟਾਰ ਪ੍ਰਚਾਰਕਾਂ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸਿਰਫ ਤੇ ਸਿਰਫ ਇੱਕ ਆਗੂ ਹੈ ਜਿਹੜਾ ਕਿਸੇ ਨੂੰ ਵੀ ਜਿਹੜਾ ਖੰਘਣ ਤੱਕ ਨਹੀਂ ਦਿੰਦੇ, ਖੰਘਣ ਤੱਕ ਨਹੀਂ ਦਿੰਦੇ, ਮਤਲਬ ਕਹਿਣ ਤੋਂ ਭਾਵ ਜਿਹੜੇ ਕਿ ਲਾਈਕ ਉਹਨਾਂ ਦੀ ਜਿਹੜੀ ਬੋਲਬਾਣੀ ਆ, ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ, ਭੀੜ ਇਕੱਠੀ ਕਰਨ ਦੀ ਇੰਨੀ ਕੁ ਜ਼ਿਆਦਾ ਲਾਜਵਾਬ ਆ ਕਿ ਲੋਕ ਸੁਣਦੇ ਹੀ ਰਹਿ ਜਾਂਦੇ ਨੇ। ਜੀ ਹਾਂ, ਮੇਰੀ ਮੁਰਾਦ ਹੈ ਮੁੱਖ ਮੰਤਰੀ ਭਗਵੰਤ ਮਾਨ ਹੁਰੀ। ਜਦੋਂ ਬੋਲਦੇ ਨੇ ਤਾਂ ਲੋਕ ਸਾਹ ਰੋਕ ਕੇ ਵੀ ਗੱਲਾਂ ਸੁਣਦੇ ਨੇ। ਭੀੜ ਨੂੰ ਇਕੱਠੀ ਕਰਨ ਦਾ ਜੋ ਇੱਕ ਹੁਨਰ ਉਹਨਾਂ ਦੇ ਵਿੱਚ ਹੈ, ਭਗਵੰਤ ਮਾਨ ਹੁਰਾਂ ਦੇ ਵਿੱਚ ਹੈ, ਉਹ ਇੱਥੇ Congress ਪਾਰਟੀ ਦੇ ਕੋਲ ਜੇਕਰ ਬਰਾਬਰ ਦੀ ਗੱਲ ਕਰੀਏ ਤਾਂ ਕੀ ਹੁਣ ਜਿਸ ਤਰੀਕੇ ਦੇ ਨਾਲ ਲੋਕ ਸਭਾ ਚੋਣਾਂ 2024 ਦੇ ਲਈ ਸਾਰੇ ਹੀ ਲੀਡਰ ਲਗਾਤਾਰ ਕਿਤੇ ਨਾ ਕਿਤੇ, ਚਾਹੇ ਦੱਬੀ ਆਵਾਜ਼ ਦੇ ਵਿੱਚ ਚਾਹੇ ਫਿਰ ਖੁੱਲ੍ਹ ਕੇ ਇਹ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ ਕਿ ਇਲੈਕਸ਼ਨ ਦੇ ਵਿੱਚ ਚੋਣ ਪ੍ਰਚਾਰ ਦੇ ਤੌਰ ਤੇ ਸਟਾਰ ਕੰਪੇਨਰ ਨਵਜੋਤ ਸਿੰਘ ਸਿੱਧੂ ਹੋਣੇ ਚਾਹੀਦੇ ਨੇ, ਤਾਂ ਕਿ Congress ਪਾਰਟੀ ਤੋੜ ਲੱਭ ਰਹੀ ਹੈ ਭਗਵੰਤ ਮਾਨ ਹੁਰਾਂ ਦਾ ਕਿ ਜਿੰਨੇ ਵਧੀਆ ਤਰੀਕੇ ਦੇ ਨਾਲ ਚੋਣ ਪ੍ਰਚਾਰ ਭਗਵੰਤ ਮਾਨ ਹੁਰੀ ਕਰ ਰਹੇ ਨੇ, ਓਨਾ ਹੀ ਉਹਨਾਂ ਦਾ ਵੀ ਕੋਈ ਕੈਂਡੀਡੇਟ ਕਰੇ। ਦੇਖਣਾ ਲਾਜ਼ਮੀ ਹੋਵੇਗਾ ਤੇ ਖਾਸ ਤੌਰ ਤੇ ਦੇਖਣਾ ਦਿਲਚਸਪ ਵੀ ਹੋਵੇਗਾ ਕਿ ਜੇਕਰ ਇਸੇ ਹੀ ਤਰੀਕੇ ਸਟਾਰ ਕੰਪੇਨਰ ਦੇ ਤੌਰ ਤੇ ਬਿਕਰਮਜੀਤ ਸਿੰਘ ਮਜੀਠੀਆ, ਜਿਹੜੇ ਲੱਗਦਾ ਨੇ ਕਿ ਕੁਝ ਸਮੇਂ ਤੋਂ ਥੋੜ੍ਹਾ ਜਿਹਾ ਚੁੱਪੀ ਜਿਹੀ ਧਾਰੀ ਹੋਈ ਹੈ, ਕਾਰਨ ਅੰਦਰਲੇ ਕੁਝ ਵੀ ਹੋ ਸਕਦੇ ਨੇ, ਪਰ ਜੇਕਰ ਉਹ ਵੀ ਆ ਜਾਂਦੇ ਨੇ, ਜੇਕਰ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੈਦਾਨ ਭਖਿਆ ਹੋਇਆ, ਜਦੋਂ ਇੱਧਰੋਂ ਨਵਜੋਤ ਸਿੰਘ ਸਿੱਧੂ ਜੇਕਰ ਇੱਥੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਤੇ ਉੱਧਰੋਂ ਨਵਜੋਤ ਸਿੰਘ ਸਿੱਧੂ ਆਪਣੇ ਕੈਂਡੀਡੇਟ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ, ਤਾਂ ਕਿ ਇੱਕ ਵਾਰੀ ਫਿਰ ਤੋਂ ਦੋਨੋਂ ਵੱਡੇ ਲੀਡਰ ਆਹਮੋ ਸਾਹਮਣੇ ਹੋਣਗੇ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਤੇ ਇੱਕ ਪਾਸੇ ਬਿਕਰਮਜੀਤ ਸਿੰਘ ਮਜੀਠੀਆ। ਤਾਂ ਉਸ ਵੇਲੇ ਜਿਹੜੀ ਲੜਾਈ ਆ ਬੜੀ ਇੰਟਰਸਟਿੰਗ ਹੋ ਜਾਣੀ ਆ, ਬੜੀ ਦਿਲਚਸਪ ਹੋ ਜਾਣੀ ਆ, ਖਾਸ ਤੌਰ ਤੇ ਜਿਸ ਤਰੀਕੇ ਪਿਛਲੇ ਸਮਿਆਂ ਦੇ ਦੌਰਾਨ ਰਿਹਾ, ਜਿਸ ਤਰੀਕੇ ਇੱਕ ਦੂਜੇ ਦੇ ਨਾਲ ਜਿਹੜੇ ਤੱਤੇ ਤੱਤੇ ਇੱਕ ਦੂਜੇ ਦੇ ਬਾਰੇ ਜਿਹੜੀ ਸ਼ਬਦਾਵਲੀ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੀ, ਉਹ ਦੁਬਾਰਾ ਤੋਂ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਆ। ਹਾਲਾਂਕਿ ਜੇਕਰ ਗੱਲ ਕਰਾਂ punjab ਦੀ, ਤਾਂ punjab ਦੇ ਤਾਂ ਮੁੱਦੇ ਫੇਰ ਹੋ ਸਕਦਾ ਹੈ ਕਿ ਜਿਉਂ ਦੇ ਤਿਉਂ ਹੀ ਖੜ੍ਹੇ ਰਹਿਣ, ਕਿਉਂਕਿ ਮੁੱਦਿਆਂ ਦੇ ਨਾਲ ਤਾਂ ਸਾਡੇ ਰਾਜਨੀਤਿਕ ਆਗੂਆਂ ਨੂੰ ਕੋਈ ਫਰਕ ਪੈਂਦਾ ਹੀ ਨਹੀਂ। ਮੈਂ ਪ੍ਰੋਗਰਾਮ ਦੇ ਆਗਾਜ਼ ਵਿੱਚ ਗੱਲ ਕੀਤੀ ਹੈ ਕਿ ਮਸਲਾ ਸਾਰਾ ਕੁਰਸੀ ਦਾ ਹੈ, ਮਸਲਾ ਸਾਰਾ ਸੀਟ ਦਾ ਹੈ ਤੇ ਮਸਲਾ ਸਾਰਾ ਸੱਤਾ ਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਨਾਲ ਦੀ ਨਾਲ ਗੱਲ ਕਰ ਲੈਂਦੇ ਹਾਂ ਹੁਣ ਸੱਟਾ ਬਾਜ਼ਾਰ ਦੀ। ਸੱਟਾ ਬਾਜ਼ਾਰ ਜਿਸ ਦੇ ਬਾਬਤ ਲਗਾਤਾਰ ਇਹ ਗੱਲ ਕੀਤੀ ਜਾਂਦੀ ਹੈ ਕਿ ਸੱਟਾ ਬਾਜ਼ਾਰ ਦੀ ਜਿਹੜੀ ਇੱਕ ਤਰੀਕੇ ਦੇ ਨਾਲ ਭਵਿੱਖਬਾਣੀ ਹੁੰਦੀ ਹੈ, ਉਹ ਬੜੀ ਸਟੀਕ ਮੰਨੀ ਜਾਂਦੀ ਹੈ। ਅੱਜ ਤੱਕ ਸੱਟਾ ਬਾਜ਼ਾਰ ਦੇ ਵੱਲੋਂ ਜਿੰਨੀ ਕੁ ਵੀ ਭਵਿੱਖਬਾਣੀ ਕੀਤੀ ਜਾਂਦੀ ਹੈ, ਕਿਉਂਕਿ ਸੱਟੇ ਬਾਜ਼ਾਰ ਦੇ ਵਿੱਚ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਲੋਕਾਂ ਦਾ ਜਿਹੜਾ ਹੈਗਾ ਪੈਸਾ ਲੱਗਿਆ ਹੁੰਦਾ ਹੈ, ਤੇ ਉਸ ਪੈਸੇ ਲੱਗੇ ਹੋਏ ਦੇ ਚੱਲਦੇ ਹੋਏ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਪੂਰੀ ਚੀਜ਼ ਜਿਹੜੀ ਹੈਗੀ ਸਾਹਮਣੇ ਆਉਂਦੀ ਹੈ। ਸੱਟਾ ਬਾਜ਼ਾਰ ਦੇ ਵਿੱਚ ਪਾਰਟੀ ਵਾਈਜ਼, ਉਮੀਦਵਾਰ ਵਾਈਜ਼, ਸੀਟ ਵਾਈਜ਼ ਜਿਹੜੇ ਸੱਟੇ ਲੱਗਦੇ ਨੇ। ਤੇ ਹੁਣ ਜੇਕਰ ਗੱਲ ਕਰੀਏ, ਜਦੋਂ ਪਹਿਲੇ ਗੇੜ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ ਹੈ, ਦੂਜੇ ਗੇੜ ਦੀ ਇਲੈਕਸ਼ਨ ਹੋ ਚੁੱਕੀ ਆ, ਤੇ ਅਜਿਹੇ ਦੇ ਵਿੱਚ ਜਦੋਂ ਪਹਿਲੇ ਗੇੜ ਦੀ ਇਲੈਕਸ਼ਨ ਹੋਈ ਹੈਗੀ ਤੇ ਪਹਿਲੇ ਗੇੜ ਦੀ ਇਲੈਕਸ਼ਨ ਦੇ ਵਿੱਚ ਸੱਟਾ ਬਾਜ਼ਾਰ ਦੇ ਵੱਲੋਂ ਜਿਹੜੀ ਹੈਗੀ ਦਿੱਤੀ ਗਈ ਹੈਗੀ ਆਪਣੇ ਅੰਕੜੇ ਜਿਹੜੇ ਪੇਸ਼ ਕੀਤੇ ਹੋਏ, ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ 338 ਸੀਟਾਂ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਦੂਸਰੇ ਗੇੜ ਦੀ ਗੱਲ ਹੋਈ ਤਾਂ ਉਦੋਂ ਸੱਟਾ ਬਾਜ਼ਾਰ ਨੇ ਜਿਹੜਾ ਹੈਗਾ ਅੰਕੜਾ ਪੇਸ਼ ਕੀਤਾ, ਉਹਨਾਂ ਨੇ 303 ਕੀਤਾ, ਤੇ ਉਸ ਤੋਂ ਬਾਅਦ ਹੁਣ ਇਹ ਜਿਹੜਾ ਅੰਕੜਾ 200 ਦੇ ਤੱਕ ਵੀ ਜਿਹੜਾ ਹੈਗਾ ਸਿਮਟਦਾ ਹੋਇਆ ਜਿਹੜਾ ਸੱਟਾ ਬਾਜ਼ਾਰ ਕਹਿੰਦਾ ਹੈਗਾ ਦਿਖਾਈ ਦੇ ਰਿਹਾ। ਦੇਖਣਾ ਇਹ ਹੋਵੇਗਾ ਕਿ ਸੱਟੇ ਬਾਜ਼ਾਰ ਦੀ ਜਿਸ ਤਰੀਕੇ ਨਾਲ ਹਮੇਸ਼ਾ ਹੀ ਭਵਿੱਖਬਾਣੀ ਬੜੀ ਸਟੀਕ ਰਹਿੰਦੀ ਹੈ, ਇਸ ਵਾਰ ਦੀਆਂ ਵੀ ਲੋਕ ਸਭਾ ਚੋਣਾਂ 2024 ਦੇ ਵਿੱਚ ਇਹ ਜਿਹੜੀ ਹੈ ਭਵਿੱਖਬਾਣੀ ਸਟੀਕ ਹੋਵੇਗੀ ਕਿ ਵਾਕਈ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਬਣਨ ਲੱਗੀ। ਹਾਲੇ ਕਹਿਣਾ ਜਿਹੜਾ ਸੁਖਾਲਾ ਨਹੀਂ, ਹਾਲੇ ਕਿਹਾ ਵੀ ਨਹੀਂ ਜਾ ਸਕਦਾ, ਲੇਕਿਨ ਇਸ ਵਾਰੀ ਕੁਝ ਮੁਸ਼ਕਿਲ ਜ਼ਰੂਰ ਲੱਗਦਾ ਹੈ। ਕੀ ਇੰਡੀਆ ਗੱਠਜੋੜ ਅੱਗੇ ਆਵੇਗਾ, ਕੀ ਐਨਡੀਏ ਦੇ ਨਾਲ ਮਿਲ ਕੇ ਜਿਹੜੀ ਹੈਗੀ ਸਰਕਾਰ ਬਣੇਗੀ? ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਾਡੀ ਲਗਾਤਾਰ ਨਜ਼ਰ ਬਣੀ ਰਹੇਗੀ। ਖਾਸ ਤੌਰ ਤੇ ਨਜ਼ਰ ਬਣੀ ਰਹੇਗੀ punjab ਲੀਡਰਸ਼ਿਪ ਤੇ, punjab ਇਲੈਕਸ਼ਨ 2024 ਤੇ। ਕੌਣ ਕਿੰਨੀ ਵਾਰੀ ਬਾਜੀ ਮਾਰਦਾ ਹੈ, ਕਿ 13-0 ਦਾ ਨਾਅਰਾ Aamadmiparty ਦਾ ਪੂਰਾ ਹੁੰਦਾ ਹੈ ਜਾਂ ਫਿਰ 13-0 ਦਾ ਨਾਅਰਾ ਕੁਝ ਹੋਰ ਹੀ ਇਸ਼ਾਰਾ ਕਰ ਰਿਹਾ ਹੈ, ਜਾਂ ਫਿਰ ਜਿਸ ਤਰੀਕੇ ਨਾਲ ਦੂਸਰੀਆਂ ਪਾਰਟੀਆਂ ਵੀ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਇਹਨਾਂ ਨੂੰ ਕੀ ਬੂਰ ਪਵੇਗਾ? ਇਹ ਸਾਰੀਆਂ ਚੀਜ਼ਾਂ ਭਵਿੱਖ ਦੇ ਗਰਭ ਦੇ ਵਿੱਚ ਨੇ। ਅੱਜ ਦੇ ਸਮੇਂ ਲਈ ਇੰਨਾ ਹੀ। ਕੱਲ੍ਹ ਫਿਰ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਹੋਵਾਂਗੀ ਤੁਹਾਡੇ ਮੁਖਾਤਿਬ, ਕਰਾਂਗੇ ਲੋਕ ਸਭਾ ਚੋਣਾਂ 2024 ਦੀ ਗੱਲ, ਤੁਹਾਡੀ ਗੱਲ, ਤੁਹਾਡੇ ਮੁੱਦਿਆਂ ਦੀ ਗੱਲ, ਪੰਜਾਬ ਦੇ ਕਿਸਾਨਾਂ ਦੀ ਗੱਲ, ਪੰਜਾਬ ਦੇ ਨੌਜਵਾਨਾਂ ਦੀ ਗੱਲ, ਖਾਸ ਤੌਰ ਤੇ ਲੋਕ ਸਭਾ ਚੋਣਾਂ 2024 ਦੇ ਵਿੱਚ ਮੁੱਦਿਆਂ ਦੀ ਗੱਲ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ। ਦੇਖਦੇ ਰਹੋ ਪ੍ਰੋਗਰਾਮ ਖਬਰ ਸਰਵੇਖਣ। ਸਤਿ ਸ਼੍ਰੀ ਅਕਾਲ।